ਇੱਕ ਗਰੰਟੀ ਬਾਕੀ ਰਹਿ ਗਈ ਭੈਣਾਂ ਵਾਲੀ। ਮਾਨ ਸਾਹਿਬ ਨੇ ਥੋੜੇ ਦਿਨ ਪਹਿਲਾਂ ਹੀ ਕਿਹਾ, ਸਾਡੀ ਕੈਬਨਿਟ ਦੇ ਵਿੱਚ ਫੈਸਲਾ ਹੋਇਆ, ਜਲਦੀ ਆਪਣੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਪੂਰਾ ਕਰਨ ਜਾ ਰਿਹਾ। ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹਦੀ ਕੀਮਤ ਤਿੰਨ ਹਜ਼ਾਰ ਕਰੋੜ ਰੁਪਈਆ ਬਣਦੀ ਹੈ, ਹਿੰਦੁਸਤਾਨ ਦੇ ਵਿੱਚ ਪਹਿਲਾ ਮੰਤਰੀ ਜਿਹੜਾ ਤੁਹਾਡੇ ਸਾਹਮਣੇ ਬੋਲਣ ਡਿਆ, ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਮੰਤਰੀ ਨੇ, ਕਿਸੇ ਐਮਪੀ ਨੇ, ਕਿਸੇ ਐਮਐਲਏ ਨੇ ਪੰਜ ਮਰਲੇ ਜ਼ਮੀਨ ਨਹੀਂ ਛਡਾਈ, ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾਈ ਸਰ, ਕਿਤੇ ਗਰੰਟੀ ਨਹੀਂ ਦਿੱਤੀ। ਪਚਾਨਵੇਂ ਪਰਸੈਂਟ ਲੋਕਾਂ ਦਾ ਬਿੱਲ ਜਿਹੜਾ ਉਹ ਜ਼ੀਰੋ ਬਿੱਲ ਆ ਗਿਆ। ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਬਣਾਏ ਮਾਨ ਸਾਹਿਬ ਨੇ। ਪੰਜਾਬ ਦੇ ਵਿੱਚ ਸਵਾ ਸੌ ਦੇ ਕਰੀਬ ਸਕੂਲ ਆਫ ਐਮੀਨੈਂਸ ਤੁਹਾਡੇ ਵੀ ਬਣਿਆ, ਉਹ ਬਣਾ ਕੇ ਦਿੱਤਾ। ਮੈਂ ਲੋਕਾਂ ਨੂੰ ਕਿਹਾ, ਜੇ ਮੈਂ ਕੰਮ ਕੀਤਾ ਤਾਂ ਵੋਟਾਂ ਪਾਇਓ, ਜੇ ਨਹੀਂ ਕੀਤਾ ਤਾਂ ਬੇਸ਼ੱਕ ਨਾ ਪਾਇਓ, ਕੋਈ ਗੱਲ ਨਹੀਂ। ਬਸ ਮੈਂ ਤੁਹਾਨੂੰ ਇਹ ਕਹਿਣਾ ਕਿ ਇੱਕ ਉਹ ਨੇ ਜਿਨ੍ਹਾਂ ਨੇ ਪਚੱਤਰ ਸਾਲ ਪੰਜਾਬ ਤੇ ਰਾਜ ਕੀਤਾ, ਕਾਂਗਰਸ, ਅਕਾਲੀ, ਬੀਜੇਪੀ ਵਾਲੇ। ਮੇਰੇ ਲਈ ਮੇਰੇ ਲਈ ਉਹ ਤਿੰਨੇ ਇੱਕੋ ਜਿਹੇ। ਇੱਕ ਉਹ ਨੇ, ਇੱਕ ਅਸੀਂ ਆ ਜਿਹੜੇ ਦੋ ਸਾਲ ਵਾਲੇ ਆ। ਅਸੀਂ ਜਦੋਂ ਵੋਟਾਂ ਲੈਣ ਆਏ ਸੀ ਇੱਕੀ ਦੇ ਵਿੱਚ, ਜਦੋਂ ਪ੍ਰਚਾਰ ਕਰਦੇ ਸੀ, ਡੋਰ ਟੂ ਡੋਰ ਕਰਦੇ ਸੀ, ਕੰਧਾਂ ਦੇ ਉੱਤੇ ਨਾਅਰੇ ਲਿਖਦੇ ਸੀਗੇ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਅਸੀਂ ਘਰ ਘਰ ਜਾ ਕੇ ਤੁਹਾਨੂੰ ਕਹਿੰਦੇ ਸੀਗੇ ਕਿ ਉਹਨਾਂ ਨੂੰ ਪਚੱਤਰ ਸਾਲ ਮੌਕਾ ਦਿੱਤਾ, ਇੱਕ ਵਾਰ ਸਾਨੂੰ ਮੌਕਾ ਦਿਓ। ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ, ਮਾਨ ਸਾਹਿਬ ਦੀ ਸਰਕਾਰ ਬਣੀ। ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਬਾਨਵੇਂ ਐਮਐਲਏ ਮਿਲੇ। ਕੀ ਕਹਿ ਕੇ ਆਏ ਸੀ ਤੁਸੀਂ? ਬੜੇ ਨਾਰੇ ਹੁਣ ਤੱਕ ਪਚੱਤਰ ਸਾਲਾਂ ਦੇ ਵਿੱਚ ਅਕਾਲੀ ਕਾਂਗਰਸੀਆਂ ਦੇ ਨਾਰੇ, ਪੰਥ ਨੂੰ ਖਤਰਾ, ਜੈ ਜਵਾਨ ਜੈ ਕਿਸਾਨ, ਗਰੀਬੀ ਹਟਾਓ, ਪਤਾ ਨਹੀਂ ਕਿੰਨੇ ਕੁ ਨਾਰੇ। ਹਰ ਇਲੈਕਸ਼ਨ 'ਚ ਨਵਾਂ ਨਾਰਾ ਹੁੰਦਾ। ਨਾਰੇ ਸੁਣ ਸੁਣ ਕੇ ਅੰਬ ਗਏ ਸੀ, ਛੋਟੇ ਛੋਟੇ ਹੀ ਜਦੋਂ ਦੇ ਨਾਰੇ ਸਪੀਕਰਾਂ ਤੇ ਜੀਪਾਂ ਤੇ ਵੱਜਦੇ ਸੀਗੇ। ਜਿਹੜੇ ਅਸੀਂ ਨਾਰੇ ਦਿੱਤੇ ਸੀਗੇ, ਅਸੀਂ ਸਰ ਕੀ ਕਿਹਾ ਸੀਗਾ? ਅਸੀਂ ਕਿਹਾ ਸੀਗਾ, ਸਾਨੂੰ ਵੋਟਾਂ ਦਿਓ, ਜੇ ਸਾਡੀ ਸਰਕਾਰ ਬਣੀ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰਾਂਗੇ। ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਤੇ ਪਚਾਨਵੇਂ ਪਰਸੈਂਟ ਲੋਕਾਂ ਦਾ ਬਿੱਲ ਜਿਹੜਾ ਉਹ ਜ਼ੀਰੋ ਬਿੱਲ ਆ ਗਿਆ। ਅਸੀਂ ਕੀ ਕਿਹਾ ਸੀਗਾ? ਸਾਨੂੰ ਵੋਟਾਂ ਦਿਓਗੇ, ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਗਰੀਬ ਲੋਕਾਂ ਲਈ ਮੁਹੱਲਾ ਕਲੀਨਿਕ ਬਣਾਵਾਂਗੇ। ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਬਣਾਏ। ਅਸੀਂ ਕੀ ਕਿਹਾ ਸੀਗਾ? ਅਸੀਂ ਕਿਹਾ ਸੀ ਸਾਨੂੰ ਮੌਕਾ ਦਿਓ, ਤੁਹਾਡੇ ਬੱਚਿਆਂ ਲਈ ਚੰਗੇ ਵਧੀਆ ਸਕੂਲ ਬਣਾਵਾਂਗੇ। ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਸਵਾ ਸੌ ਦੇ ਕਰੀਬ ਸਕੂਲ ਆਫ ਐਮੀਨੈਂਸ ਤੁਹਾਡੇ ਵੀ ਬਣਿਆ, ਉਹ ਬਣਾ ਕੇ ਦਿੱਤਾ। ਅਸੀਂ ਕਿਹਾ ਸੀਗਾ ਕਿ ਸਾਨੂੰ ਵੋਟਾਂ ਦਿਓ, ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ। ਮਾਨ ਸਾਹਿਬ ਨੇ ਦੋ ਸਾਲ ਦੇ ਵਿੱਚ ਪੰਤਾਲੀ ਹਜ਼ਾਰ ਬੰਦੇ ਨੂੰ ਨੌਕਰੀ ਦਿੱਤੀ। ਅਸੀਂ ਕਿਹਾ ਸੀਗਾ ਸਾਨੂੰ ਵੋਟਾਂ ਦਿਓ, ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਪੰਦਰਾਂ ਹਜ਼ਾਰ ਮੁਲਾਜ਼ਮ ਪੱਕਾ ਕੀਤਾ। ਅਸੀਂ ਕਿਹਾ ਸੀਗਾ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਸ਼ਹੀਦ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਪੁੱਛਦਾ ਨਹੀਂ, ਅਸੀਂ ਉਹਨਾਂ ਨੂੰ ਇੱਕ ਕਰੋੜ ਰੁਪਈਆ ਦਿਆਂਗੇ। ਸਾਡਾ ਕੋਈ ਮੁਲਾਜ਼ਮ ਪੁਲਿਸ ਦਾ, ਬੀਐਸਐਫ ਦਾ, ਸੀਆਰਪੀ ਦਾ, ਫੌਜ ਦਾ ਸ਼ਹੀਦ ਹੁੰਦਾ ਤੇ ਪੰਜਾਬ ਸਰਕਾਰ ਇੱਕ ਕਰੋੜ ਰੁਪਈਏ ਦਾ ਚੈੱਕ ਮਾਨ ਸਾਹਿਬ ਆਪ ਦੇਣ ਜਾਂਦੇ। ਪੰਜਾਬ ਖੇਤੀ ਪ੍ਰਧਾਨ ਸੂਬਾ, ਪੰਜਾਬ ਦਾ ਪਾਣੀ ਨੱਬੇ ਪਰਸੈਂਟ ਪੰਜਾਬ ਦਾ ਪਾਣੀ ਡਾਰਕ ਜ਼ੋਨ 'ਚ ਹੈ, ਢਾਈ ਢਾਈ ਸੌ ਫੁੱਟ ਥੱਲੇ ਚਲ ਗਿਆ। ਅਸੀਂ ਕਿਹਾ ਸੀ ਸਾਨੂੰ ਬਣਾਓ, ਪੰਜਾਬ ਦਾ ਨਹਿਰੀ ਪਾਣੀ ਪੰਜਾਬ ਦੀ ਹਰ ਨੁੱਕਰ ਤੇ ਪਹੁੰਚਾ ਦਿਆਂਗੇ। ਪਿਛਲੀ ਵਾਰ ਪੂਰੇ ਪੰਜਾਬ ਦੇ ਵਿੱਚ ਪਹੁੰਚਾਇਆ। ਪੰਜਾਬ ਵਿੱਚ ਇਸ ਵੇਲੇ ਖਾਲੇ ਸੂਏ ਪੱਕੇ ਹੋ ਰਹੇ ਆ। ਪੰਜਾਬ ਵਿੱਚ ਇਸ ਵੇਲੇ ਖਾਲੇ ਸੂਏ ਪੱਕੇ ਹੋ ਰਹੇ ਆ।
ਅਸੀਂ ਤਾਂ ਬਹੁਤ ਕੁਝ ਕਿਹਾ ਸੀਗਾ।
ਬਹੁਤ ਕੁਝ ਉਹ ਕੀਤਾ ਜਿਹੜਾ ਕਿਹਾ ਨਹੀਂ ਸੀਗਾ, ਅਸੀਂ ਗਰੰਟੀ ਨਹੀਂ ਦਿੱਤੀ। ਕਈ ਪੰਜਾਬ ਦੇ ਵਿੱਚ ਲੋਕਾਂ ਵੱਲੋਂ ਸਰਕਾਰੀ ਜ਼ਮੀਨਾਂ ਦੇ ਕੀਤੇ ਨਜਾਇਜ਼ ਕਬਜ਼ੇ, ਉਹ ਜ਼ਮੀਨਾਂ ਖਾਲੀ ਕਰਾਵਾਂਗੇ। ਸਾਡੇ ਭਰਾ ਦੇ ਕੋਲ ਪੰਚਾਇਤੀ ਰਾਜ ਦਾ ਮਹਿਕਮਾ ਸੀਗਾ, ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹਦੀ ਕੀਮਤ ਤਿੰਨ ਹਜ਼ਾਰ ਕਰੋੜ ਰੁਪਈਆ ਬਣਦੀ ਹੈ। ਹਿੰਦੁਸਤਾਨ ਦੇ ਵਿੱਚ ਪਹਿਲਾ ਮੰਤਰੀ ਜਿਹੜਾ ਤੁਹਾਡੇ ਸਾਹਮਣੇ ਬੋਲਣ ਡਿਆ, ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਮੰਤਰੀ ਨੇ, ਕਿਸੇ ਐਮਪੀ ਨੇ, ਕਿਸੇ ਐਮਐਲਏ ਨੇ ਪੰਜ ਮਰਲੇ ਜ਼ਮੀਨ ਨਹੀਂ ਛਡਾਈ, ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾਈ ਸਰ, ਕਿਤੇ ਗਰੰਟੀ ਨਹੀਂ ਦਿੱਤੀ। ਅੱਜ ਤੁਸੀਂ ਦੇਖਿਆ ਸੜਕ ਸੁਰੱਖਿਆ ਫੋਰਸ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਵਰਗੀ ਪੰਜਾਬ ਦੀਆਂ ਸੜਕਾਂ ਦੇ ਉੱਤੇ ਐਕਸੀਡੈਂਟ ਕੰਟਰੋਲ ਕਰਨ ਵਾਸਤੇ ਸੀਐਮ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਸੜਕਾਂ ਦੇ ਉੱਤੇ ਉਹ ਗੱਡੀਆਂ ਚੱਲਦੀਆਂ। ਜੋ ਕਿਹਾ ਸੀ ਉਹ ਕੀਤਾ, ਪਰ ਇਹ ਕਿਹਾ ਪੰਜਾਂ ਸਾਲਾਂ ਲਈ ਸੀਗਾ, ਅਜੇ ਦੋ ਸਾਲ ਹੋਏ। ਜਿਹਦਾ ਸੀਮਾ ਹੋਣੀ ਕਹਿ ਰਹੇ ਕਿ ਭੈਣ ਜੀ, ਭੈਣਾਂ ਮੇਰੇ ਵੱਲ ਵੇਂਹਦੀਆਂ, ਇੱਕ ਗਰੰਟੀ ਬਾਕੀ ਰਹਿ ਗਈ ਭੈਣਾਂ ਵਾਲੀ। ਮਾਨ ਸਾਹਿਬ ਨੇ ਥੋੜੇ ਦਿਨ ਪਹਿਲਾਂ ਹੀ ਕਿਹਾ, ਸਾਡੀ ਕੈਬਨਿਟ ਦੇ ਵਿੱਚ ਫੈਸਲਾ ਹੋਇਆ, ਜਲਦੀ ਆਪਣੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਹੈ ਪੂਰਾ ਕਰਨ ਜਾ ਰਹੇ, ਹਰ ਚੀਜ਼ ਪੂਰੀ ਕਰਨ ਜਾ ਰਹੇ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਕੋਲ ਵੀ ਆਉਣਗੇ ਜਿਨ੍ਹਾਂ ਨੇ ਪਚੱਤਰ ਸਾਲ ਰਾਜ ਕੀਤਾ, ਉਹਨਾਂ ਨੂੰ ਪੁੱਛਿਆ ਬਈ ਪਚੱਤਰ ਸਾਲਾਂ 'ਚ ਕੀਤਾ ਕੀ ਜੇ, ਕਾਹਦੇ ਲਈ ਵੋਟਾਂ ਪਾਈਏ? ਮੈਨੂੰ ਅਜਨਾਲੇ ਦੇ ਲੋਕਾਂ ਨੇ ਐਮਐਲਏ ਬਣਾਇਆ ਸੀਗਾ, ਅਜਨਾਲੇ ਦੇ ਲੋਕਾਂ ਨੇ ਵੋਟਾਂ ਪਾਈਆਂ, ਮਾਨ ਸਾਹਿਬ ਨੇ ਮੰਤਰੀ ਬਣਾਇਆ। ਉੱਨੀ ਮਾਰਚ ਨੂੰ ਦੋ ਸਾਲ ਹੋਏ, ਮੈਂ ਸਤਾਰਾਂ ਮਾਰਚ ਨੂੰ ਅਜਨਾਲੇ ਵਿੱਚ ਹਜ਼ਾਰਾਂ ਲੋਕਾਂ ਦਾ ਇਕੱਠ ਕਰਕੇ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਕਿ ਮੈਂ ਦੋ ਸਾਲ ਦੇ ਵਿੱਚ ਆਪਣੇ ਹਲਕੇ ਲਈ ਕੀ ਕੀ ਕੀਤਾ। ਇਹ ਦੋ ਸਾਲ ਦਾ ਰਿਪੋਰਟ ਕਾਰਡ ਆ, ਵੋਟਾਂ ਮੈਨੂੰ ਪੰਜ ਸਾਲ ਲਈ ਪਾਈਆਂ ਲੋਕਾਂ ਨੇ। ਮੈਂ ਦੋ ਸਾਲ 'ਚ ਕੀ ਕੀਤਾ? ਮੈਂ ਲੋਕਾਂ ਨੂੰ ਕਿਹਾ ਜੇ ਮੈਂ ਕੰਮ ਕੀਤਾ ਤਾਂ ਵੋਟਾਂ ਪਾਇਓ, ਜੇ ਨਹੀਂ ਕੀਤਾ ਤਾਂ ਬੇਸ਼ੱਕ ਨਾ ਪਾਇਓ, ਕੋਈ ਗੱਲ ਨਹੀਂ। ਹੁਣ ਮਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ। ਮਾਨ ਸਾਹਿਬ ਕਹਿੰਦੇ ਲੋਕ ਸਭਾ 'ਚ ਧਾਲੀਵਾਲ ਸਾਹਿਬ ਮੇਰੇ ਵਾਲੀ ਸੀਟ ਖਾਲੀ ਹੈ, ਉੱਥੇ ਜਾਣਾ। ਪੰਜਾਬ ਦੇ ਮੁੱਦੇ, ਬੀਜੇਪੀ ਇਸ ਵੇਲੇ ਪੰਜਾਬ ਦੀ ਦੁਸ਼ਮਣ ਹੈ। ਬੀਜੇਪੀ ਨੇ ਸਾਡੇ ਫੰਡ ਰੋਕਤੇ, ਬੀਜੇਪੀ ਨੇ ਗਵਰਨਰ ਦੇ ਰਾਹੀਂ ਕਈ ਵਾਰ ਸਾਡੀ ਸਰਕਾਰ ਤੋੜਨ ਦੀ ਕੋਸ਼ਿਸ਼ ਕੀਤੀ। ਬੀਜੇਪੀ ਨੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਦਿੱਲੀ ਦੀਆਂ ਹੱਦਾਂ ਦੇ ਉੱਤੇ ਬੈਠੇ ਸਾਡੇ ਕਿਸਾਨ, ਸੱਤ ਸੌ ਚਾਲੀ ਕਿਸਾਨ ਸ਼ਹੀਦ ਕਰਤੇ।